ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਕੋਲ ਆਏ ਹਾਂ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਤੇ ਅੱਜ ਦੋਸਤੋ ਫਿਲਹਾਲ ਵਹਿੜ ਤੁਹਾਨੂੰ ਆਪਾਂ ਇੱਕ ਹੀ ਦਿਖਾਉਣੀ ਆ, ਬਾਕੀ ਪਸ਼ੂ ਹੋਰ ਵੀ ਲੈ ਖੜੇ ਆ ਵੀਰ ਨੇ, ਬਾਕੀ ਉਹਨਾਂ ਦੀ ਜ਼ੁਬਾਨੀ ਆਪਾਂ ਸੁਣ ਲਾਂਗੇ। ਪਸ਼ੂ ਆ ਜਾਣਗੇ ਕੱਲ ਪਰਸੋਂ ਤੱਕ ਨਵੇਂ। ਤੇ ਇੱਕ ਜਿਹੜੀ ਅੱਜ ਦੋਸਤੋ ਹੁਣ ਮੌਕੇ ਤੇ ਆਪਾਂ ਤੁਹਾਨੂੰ ਜਿਹੜੀ ਦਿਖਾਉਣੀ, ਇੱਕ ਵਹਿੜ ਦਿਖਾਵਾਂਗੇ, ਟੁੱਕੀ ਆ, ਤਿਆਰੀ ਤੇ ਆ, ਦਿਨ ਹਜੇ ਲੈ ਜਾਊਗੀ। ਪੂਰੀ ਡਿਟੇਲ, ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੁੱਲ ਵੀ ਦੱਸ ਦਿਆਂਗੇ। ਸੋ ਵੀਡੀਓ ਦੇ ਨਾਲ ਜਿਹੜਾ ਦੋਸਤੋ ਤੁਸੀਂ ਐਂਡ ਤੱਕ ਜਰੂਰ ਜੁੜੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਇਸ ਵਹਿੜ ਦੇ ਰਿਗਾਰਡਿੰਗ ਪਤਾ ਲੱਗ ਸਕੇ। ਠੀਕ ਆ ਜੀ। ਤੇ ਅੱਜ ਤਰੀਕ ਦੋਸਤੋ 4 ਮਾਰਚ ਆ ਤੇ ਸਮਾਂ ਕੋਈ ਸ਼ਾਮ ਦੇ 3 3:30 ਵਜੇ ਦਾ। ਬਾਕੀ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰ ਸਕਦਾ ਕਿਉਂਕਿ ਗੱਭਣ ਵਹਿੜ ਆ। ਤੇ ਆਓ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਸੰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਸੰਧੂ ਸਾਹਿਬ ਜੀ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸੰਦੀਪ ਸਿੰਘ, ਹੋਰ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ।
ਠੀਕ ਆ। ਅੱਛਾ ਵੀਰ ਸੰਦੀਪ, ਪਸ਼ੂ ਅੱਜ ਤਕਰੀਬਨ ਆਪਣੇ ਕੋਲ ਮਾਰਨਿੰਗ ਤੁਸੀਂ ਦੱਸਿਆ ਸੀ ਵੀ 2-4 ਹੈਗੇ ਸੀ, ਸੇਲ ਹੋ ਗਏ ਆ।
ਹੈਗੇ ਆ ਸੰਧੂ ਸਾਹਿਬ, ਤਿੰਨ ਕੁ ਵਹਿੜਾਂ ਹੈਗੀਆਂ ਸਵੇਰੇ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਸੇਲ ਹੋ ਗਈਆਂ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਆਪਾਂ ਪਰਸੋਂ ਅਪਡੇਟ ਪਾਈ ਉਹ ਤਾਂ ਸਾਰਾ ਮਾਲ ਹੀ ਤੁਸੀਂ ਮੇਰੇ ਨਾਲ ਹਾਰੀ ਨਹੀਂ ਗਏ ਤੇ ਮਗਰੇ ਮਗਰੇ ਸੇਲ ਹੋ ਗਿਆ ਸੀ ਜੀ।
ਅੱਛਾ ਜੀ, ਪਹੁੰਚਣ ਨਹੀਂ ਦਿੱਤਾ ਮੈਨੂੰ ਪਿੰਡ ਹੈ।
ਹਾਂਜੀ, ਨਹੀਂ ਪਹੁੰਚਣ ਦਿੱਤਾ ਜੀ, ਸ਼ੌਟਾਂ ਤੇ ਵੇਖ ਗਿਆ ਸੀ।
ਲੈ ਵੀ, ਲੈ ਵੀ। ਅੱਛਾ ਵੀਰ ਸੰਦੀਪ, ਅੱਜ ਜਿਹੜੀ ਇਹ ਵਹਿੜ ਆਪਣੇ ਕੋਲ ਵੀਰੇ ਆਈ ਹੈ ਗੱਭਣ, ਜਰਸੀ ਕ੍ਰੋਸ।
ਹਾਂਜੀ ਹਾਂਜੀ ਹਾਂਜੀ, ਜਰਸੀ ਦਾ ਕ੍ਰਾਸ ਆ ਗਿਆ ਸੰਧੂ ਸਾਹਿਬ। ਅਜੇ ਹਫਤਾ ਲੈ ਜਾਊਗੀ ਵੱਛੀ, ਬਿਲਕੁਲ ਗੂੰਦ ਹੀ ਆਉਂਦੀ ਆ, ਢਿੱਲ ਢੱਲ ਬੜੀ ਜ਼ਿਆਦੀ ਹੈ ਬਾਕੀ ਬੈਠ ਦੇ,
ਲਓ ਜੀ, ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਜਰਸੀ HF cross ਅੰਗ ਦੇ ਵਿੱਚ ਆ। ਸੋ ਕਾਫੀ ਸੋਹਣੀ ਆ ਕਰਮਾਂ ਵਾਲੀ, ਬਿਲਕੁਲ ਕਸਮੇ ਲੇਵੇ ਦੀ ਆ, ਕੰਪੈਕਟ ਜੈਡਰ, ਠੀਕ ਆ, ਤੇ ਸੀਲ ਸਾਊ ਪੂਰੀ ਆ।
ਠੰਡੀ ਧੀਰੀ ਹੈ ਜੀ।
ਠੀਕ ਆ ਜੀ। ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ, ਮੁੱਠੀ ਥਣ। ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਵੇਖ ਕੇ ਜ਼ਰੂਰ ਚੈੱਕ ਕਰੋ। ਠੀਕ ਹੈ ਜੀ। ਛੋਟੇ ਜਿਹੇ ਕੰਨ ਆ, ਬਿਲਕੁਲ ਛੋਟਾ ਜਿਹਾ ਫੇਸ, ਤੇ ਅਗਲੇ ਥਣਾਂ ਦਾ ਪਿਛਲੇ ਥਣਾਂ ਦਾ ਜਿਹੜਾ ਤੁਹਾਨੂੰ ਵਿਰਲਾ ਬੁਰਲਾ ਜ਼ਰੂਰ ਆਪਾਂ ਨੇੜੇ ਤੋਂ ਦਿਖਾ ਦਈਏ ਇੱਕ ਵਾਰੀ। ਆਹ ਕਰੋ ਚੈੱਕ ਜੀ। ਸੋ ਚਾਰੇ ਥਣ ਦੋਸਤੋ ਬਿਲਕੁਲ ਚੌਂ ਗੁੱਠਾਂ ਤੇ, ਵਿਰਲਾਂ ਚੰਗੀਆਂ ਖਾਸੀਆਂ ਨੇ, ਤੇ ਬਾਕੀ ਆਰਡਰ ਸੋਹਣਾ ਬਣਾ ਕੇ ਤਿਆਰ ਕਰ ਰਹੀ ਆ। ਤੇ ਸੰਦੀਪ, ਕਿੰਨਾ ਕੁ ਵੀਰ ਟਾਈਮ ਹਜੇ ਲੈਣ ਦੀ ਸੁਭਾਵਨਾ ਜੀ?
ਸੰਧੂ ਸਾਹਿਬ ਇਹਨੇ ਹਫਤਾ ਜੇ ਲੈ ਜਾਣਾ, ਬਿਲਕੁਲ ਗੂੰਦ ਹੀ ਆਉਂਦੀ, ਸ਼ਹਿਦ ਆਉਂਦੇ ਆ, ਮਖਿਆਲ ਹੀ ਆਉਂਦੇ ਆ ਜੀ।
ਠੀਕ ਹੈ ਜੀ,
ਇੱਕ ਹਫਤਾ ਲੈ ਜਾਊਗਾ। ਪਹਿਲੇ ਸੂਏ ਦੀ ਮਿਲਕ ਰਿਕਾਰਡ ਵੀ ਇਹਦਾ ਚੰਗਾ ਰਿਹਾ, ਯਾਨੀ ਕਿ 15 ਤੋਂ 17 ਲੀਟਰ ਤੱਕ ਇਹਨੇ ਪਹਿਲੇ ਸੂਏ ਚਵਾਈ ਕਰਾਈ ਹੈ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਚੰਗੀ ਬਣੂਗੀ ਥੱਲਿਓਂ ਅਜੇ, ਢਿੱਲ ਢੱਲ ਬਹੁਤ ਜ਼ਿਆਦਾ, ਸਾਰੀ ਇਹਨੇ ਕੱਢ ਜਾਣੀ ਆ। ਠੰਡੀ ਧੀਰੀ ਬਾਕੀ ਚੰਗੀ ਆ, ਸੀਲ ਸਲੱਗ ਚੰਗੀ ਆ।
ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਵੀਰ ਦੇ ਕਹਿਣ ਦੇ ਮੁਤਾਬਕ ਹਜੇ ਕੋਈ 5-6 ਦਿਨ, 7 ਦਿਨ ਵੀ ਹਫਤਾ ਆ।
ਅਜੇ ਆ ਵੇਖੋ ਕਿਤੇ ਪੁੜੇ ਨਹੀਂ ਨਵਾਏ ਕਦੋਂ ਵੀ। ਆ ਵੇਖੋ ਬਹੁਤ ਜ਼ਿਆਦਾ ਠੰਡੀ ਧੀਰੀ ਆ।
ਲਓ ਜੀ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ, ਇੱਕ ਵਾਰੀ ਲੰਮਾ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆਪਾਂ ਤਸੱਲੀ ਦੇ ਨਾਲ। ਵਹਿੜ ਇੱਕ ਹੀ ਹੈ ਦੋਸਤੋ, ਤੇ ਇੱਕ ਵਹਿੜ ਕਾਫੀ ਸਫਾਈਆਂ ਵਾਲੀ ਆ, ਕਰਮਾਂ ਵਾਲੀ, ਸਾਫ ਸੁਥਰੀ ਆ। ਬਾਕੀ ਜਿਹੜੇ ਵੀਰ ਦੇ ਕਰਮਾਂ ਦੇ ਵਿੱਚ ਅਣਜਲ ਦੇ ਵਿੱਚ ਹੋਊਗੀ ਉਹਦੇ ਕੋਲ ਚਲੀ ਜਾਊਗੀ। ਠੀਕ ਆ ਜੀ। ਬਾਕੀ ਸੋਹਣਾ ਥਣ ਭਾਂਡਾ, ਹਜੇ 5-7 ਕੁ ਦਿਨ ਆਪਾਂ ਹੋਰ ਮੰਨ ਲਈਏ ਵੀ ਘੱਟੋ ਘੱਟ ਕਰਮ ਵਾਲੀ ਜਿਵੇਂ ਢਿੱਲਾਂ ਢੋਲਾਂ ਪਿੱਛੇ ਵਿਖਾਈ ਦੇ ਰਹੀਆਂ ਨੇ ਆਪਾਂ ਨੂੰ, ਹਜੇ ਢਿੱਲਾਂ ਢੋਲਾਂ ਹੋਰ ਕੱਢ ਜਾਊਗੀ। ਤੋਰਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ। ਦੂਜਾ ਸੂਆ ਇਹ ਹੁਣ ਸੂਣ ਜਾ ਰਹੀ ਹੈ। ਆਹ ਕਰੋ ਚੈੱਕ।
ਲਓ ਜੀ, ਲੈ ਵੀ ਸੰਦੀਪ ਵੀਰੇ, ਇੱਕ ਵਾਰੀ ਹੋਰ ਤੋਰ ਦੇ ਲੰਮਾ।
ਲਓ ਜੀ।
ਬਾਕੀ ਥਣ ਭਾਂਡਾ ਸੰਦੀਪ ਵੀਰੇ ਕਾਫੀ ਸੋਹਣਾ, ਜਿੱਦਾਂ ਦੁੱਧ ਦੁੱਧ ਸੋਹਣਾ ਚਵਾ ਦੂਗੀ।
ਚੰਗਾ ਚਵਾਊਗੀ ਸੰਧੂ ਸਾਹਿਬ, 17-18 ਕਿਲੋ ਦਾ ਮਰਦੀ ਨਹੀਂ ਵੱਛੀ ਜੀ।
ਹਾਂ, ਅੱਛਾ ਜੀ,
20 ਨੂੰ ਮੱਥਾ ਮਾਰੂਗੇ ਯਾਰ ਕਿ ਦੂਜਾ ਸੂਆ ਜੀ।
ਲਓ ਜੀ। ਸੋ ਦੁੱਧ ਵੀਰਾਂ ਦਾ ਵੀ ਚੰਗਾ ਚਵਾ ਦੂਗੀ। ਬਾਕੀ ਵਿਖਾਲੇ ਵਖੂਲੇ ਤੋਂ ਆ।
ਬਾਕੀ ਚੱਡਾ ਚੰਗਾ ਵਾ ਸੰਧੂ ਸਾਹਿਬ, ਫਿਕਸ ਹਟ ਰਿਹਾ ਬਿਲਕੁਲ।
ਬਿਲਕੁਲ ਜੀ ਬਿਲਕੁਲ। ਆਹ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਸੋਹਣਾ ਥਣ ਦੋਸਤੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਥਣ ਕਮਾਲ ਦਾ। ਬਾਕੀ ਬਾਡੀ ਬਣਤਰ ਦੀ ਵੀ ਕਾਫੀ ਸੋਹਣੀ ਹੈ, ਭਾਰੇ ਪੇਟ ਦੇ ਵਿੱਚ, ਵਜਨ ਲੋਡ ਪੂਰਾ ਜਿੰਨਾ ਵੀ ਕਰਮ ਵਾਲੀ ਦਾ। ਹਾਈਟ ਮੀਡੀਅਮ ਅੰਗ ਅੱਗੇ ਕੋਈ ਵੀਰ ਸੌਦਾ ਕਰ ਸਕਦਾ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਬਰੀਡ ਦੀਆਂ ਵਹਿੜਾਂ ਦੇਖਦੇ ਆ। ਬਾਕੀ ਸਫਾਈਆਂ ਸਫੂਈਆਂ ਪੂਰੀਆਂ, ਠੀਕ ਆ। ਆ ਲੈ ਵੀਰ ਸੰਦੀਪ ਸਿੰਘ।
ਬਾਕੀ ਗਰਮੀ ਵੀ ਨਹੀਂ ਮਨਾਉਣੀ ਸੰਧੂ ਸਾਹਿਬ ਇਹਨੇ, ਕ੍ਰੋਸ ਚ ਆਉਂਦੀ ਨਾ।
ਆ ਬਿਲਕੁਲ ਜੀ। ਲੈ ਵੀ। ਅੱਛਾ ਵੀਰ ਸੰਦੀਪ, ਕੀ ਮੁੱਲ ਕਰਦੇ ਆ ਭਰਾਵਾਂ ਦੀ, ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਸੂਈ ਸਵਾਈ ਵੱਛੀ ਤੇ ਭਾਵੇਂ ਵੇਚਦੀ ਹੈ 56,000 ਦੀ, 55,000 ਮੁੱਲ ਕਰਦੇ ਆ, 50,000 ਦੇ ਸੰਧੂ ਸਾਹਿਬ ਦੇ ਦਾਂਗੇ, ਉਹਦੇ ਵਿੱਚੋਂ ਛੋਟ ਚੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਅੱਛਾ ਜੀ, ਆ 50,000 ਦੇ ਵਿੱਚੋਂ।
ਉਹ 50 ਚ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਡਿਮਾਂਡ 55 ਤੇ 50,000 ਦੇ ਵਿੱਚੋਂ ਛੋਟ ਛੱਪਾ।
ਸੂਈ ਸਵਾਈ ਵੱਛੀ ਸੰਧੂ ਸਾਹਿਬ 55 ਦੀ ਵਿਕੂਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਚਾਹੇ ਕਿਸੇ ਵੀਰ ਨੇ ਅੱਗੇ ਵਪਾਰ ਦੀ ਲਾਈਨ ਦੇ ਵਿੱਚ ਲੈ ਕੇ ਜਾਣੀ ਆ, ਚਾਹੇ ਘਰੇਲੂ ਵੀਰ ਨੇ ਲੈ ਕੇ ਜਾਣੀ ਆ, ਵੈੜ ਤੁਹਾਨੂੰ ਜਿਹੜੀ ਦੋਸਤੋ ਅੱਜ 50,000 ਦੇ ਵਿੱਚ ਮਿਲ ਜੂਗੀ।
ਬਾਕੀ ਆ ਵੇਖੋ ਢਿੱਲ ਢਾਲ ਕਿੰਨੀ ਵੱਛੀ ਦੇ,
ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਫਿਕਸ ਨਹੀਂਗਾ, ਵਿੱਚੋਂ ਛੋਟ ਛੱਪਾ ਹੋ ਜਾਊਗਾ।
ਭਲ ਵੀ ਪਰਲੇ ਬੰਨੇ ਮਾੜੀ ਜਿਹੀ ਆਈ ਆ ਵੱਛੀ ਦੇ।
ਆ ਹੈਗੀ ਇੱਕ ਸਾਈਡ ਤੇ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਬੰਨੇ ਨਾ ਮਾੜੀ ਜਿਹੀ ਭਲ ਆਈ ਆ।
ਹਾਂ
ਬਾਕੀ ਬਿਲਕੁਲ ਥਣਾਂ ਦੀ ਪੂਰੀ ਆਪਣੀ ਪ੍ਰੋਪਰ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਵੀਰ ਸੰਦੀਪ ਸਿੰਘ।
ਹਾਂਜੀ, ਗੱਡੀ 'ਚੋਂ ਬੰਦਾ ਕੋਈ ਆਨਲਾਈਨ ਵੀ ਲੈਂਦਾ ਵਾ, ਆਪਦੇ ਘਰ ਗੱਡੀ 'ਚੋਂ ਤਾਰ ਕੇ ਚਵਾਂ ਥਣਾਂ 'ਚੋਂ ਸ਼ਹਿਦ ਕੱਢ ਕੇ ਵੇਖ ਕੇ ਫੇਰ ਆਪਾਂ ਨੂੰ ਰੁਪਈਏ ਦੇ ਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ। 10,000 ਬਿਆਨਾ ਪਾ ਦੇ ਕੋਈ ਦੂਰ ਨੇੜੇ ਵਾਲਾ ਲੈਂਦਾ।
ਠੀਕ ਹੈ ਭਰਾ।
ਹਾਂਜੀ ਵੀਰ ਜੀ,
ਲੈ ਵੀ ਸੰਦੀਪ ਵੀਰ, ਇੱਕ ਨੰਬਰ ਬੋਲਦੇ ਆਪਣੇ।
84370 ਜੀ, 38939 ਸੰਧੂ ਸਾਹਿਬ ਜੀ।
ਹਾਂ ਠੀਕ ਹੈ ਮਹਾਰਾਜ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਦੋਸਤੋ, ਇਹ ਫਿਲਹਾਲ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ, ਵੀਰ ਸੰਦੀਪ ਸਿੰਘ ਓਨਰ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਬਥੇਰੇ ਗੱਲਬਾਤ ਕਰ ਲਿਓ। ਐਡਰੈਸ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਪਿੰਡ ਵਿਜ਼ਿਟ ਕਰਕੇ ਦੋਸਤੋ ਤੁਸੀਂ ਕਾਲ ਕਰ ਸਕਦੇ ਜੇ ਤੇ ਦੱਸੇ ਗਏ ਐਡਰੈਸ ਤੇ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ। ਬਾਕੀ ਇੱਕ ਵਹਿੜ ਅੱਜ ਵਿਕਾਊ ਸੀ, ਪਸ਼ੂ ਆਉਂਦੇ ਰਹਿੰਦੇ ਆ ਦੋਸਤੋ, ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਵੇਰਵਾ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।